ਸਤਿ ਸ਼੍ਰੀ ਅਕਾਲ ਜੀ ਮੈਂ ਕੁਲਦੀਪ ਗਲੇਰ ਇਸ ਸਮੇਂ ਅਸੀਂ ਖੜੇ ਆਂ ਮੁੱਲਾਂਪੁਰ ਡਿਵੀਜ਼ਨ ਨੰਬਰ 2 ਦੇ ਵਿੱਚ ਜਿੱਥੇ ਐਸਪੀ ਮੋਹਿਤ ਅਗਰਵਾਲ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਜਿਸ ਦੇ ਸੰਬੰਧ ਵਿੱਚ ਇੱਥੇ ਅੱਜ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਦੱਸਿਆ ਕਿ ਚੰਡੀਗੜ੍ਹ ਤੋਂ ਇੱਕ ਹਥਿਆਰ ਦੀ ਨੋਕਤੇ ਆਟੋ ਗੱਡਣ ਦੀ ਘਟਨਾ ਜਿਹੜੀ ਸਾਹਮਣੇ ਆਈ ਸੀ ਕਿ ਜਿਹਦੇ ਸੰਬੰਧ ਦੇ ਵਿੱਚ ਜਿਹੜੇ ਉਹਦੇ ਦੋਸਤੀ ਸੀਗੇ ਉਹ ਪੁਲਿਸ ਵੱਲੋਂ ਚੱਕਲੇ ਗਏ ਨੇ ਤੇ ਉਹਨਾਂ ਤੇ ਉੱਪਰ ਕਾਰਵਾਈ ਕੀਤੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਬਾਈਕ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗੱਡੀ ਆਲਟੋ ਚੱਕੀ ਸੀਗੀ ਉਹ ਵੀ ਬਰਾਮਦ ਕੀਤੀ ਗਈ ਹੈ ਇਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਹੋਰ ਕੀ ਕੀ ਜਾਣਕਾਰੀ ਨਸ਼ਾ ਤਸ਼ਕਰਾ ਬਾਰੇ ਦਿੱਤੀ ਹੈ ਇਸ ਪੂਰੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ ਤੁਸੀਂ ਬਣੇ ਰਹੋ ਸਾਡੇ ਨਾਲ ਧੰਨਵਾਦ ਸਰ ਜਿਹੜਾ ਪ੍ਰੈਸ ਕਾਨਫਰੰਸ ਇਸ ਮਾਗ ਉੱਤੇ ਬੇਸਿਕਲੀ ਜੀ 7 ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ 7 ਅਗਸਤ ਦੀ ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਨੇ ਆ ਉੱਥੇ ਪੰਪ ਹੈਗਾ ਪੰਪ ਦੇ ਉੱਤੇ ਇਹ ਦੇ ਕੋਲੇ ਵਾਰਦਾਤ ਹੋਈ ਸੀਗੀ ਇਹਦੇ ਵਿੱਚ ਸਤਿਆਮ ਨਾਮ ਦੇ ਜਿਹੜੇ ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ ਤਾਂ ਉਹ ਆਲਟੋ ਕੇ 10 ਗੱਡੀ ਸੀ ਜੀ ਉਹਦੇ ਵਿੱਚ ਸੀ ਐਨਜੀ ਵਗੈਰਾ ਜਿਹੜੀ ਹੈ ਕਿੰਨੀ ਫਿਲ ਕਰਵਾ ਰਹੇ ਸੀਗੇ ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ ਜਿਹੜੇ ਆ ਕੇ ਗੱਡੀ ਖੋਣ ਦੀ ਕੋਸ਼ਿਸ਼ ਕਰਦੇ ਨੇ ਜਦੋਂ ਰਜਿਸਟ ਕਰਦੇ ਨੇ ਤਾਂ ਚਾਕੂ ਨੂੰ ਮਹ ਹਥਿਆਰ ਨਾਲ ਉਹ ਤੇ ਹਮਲਾ ਵੀ ਕਰਦੇ ਨੇ ਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇਤੇ ਵੀ ਪਤਾ ਕਰਦੇ ਨੇ ਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ ਸੁਖਵਿੰਦਰ ਸੁਖਾ ਤੇ ਗੁਰਿੰਦਰ ਉਰਫ ਕਾਲਾ ਇਹ ਦੋ ਬੰਦਾ ਨਾਮ ਆਉਂਦਾ ਹੈ ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ اے ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ 137 ਨੰਬਰ ਐਫ ਆਈ ਆਰ ਮੁੱਲਾਂਪੁਰ ਥਾਣੇ ਦੇ ਵਿੱਚ ਅੰਡਰ ਸੈਕਸ਼ਨ 309 4 115 2 ਤੇ 5 ਜਿਹੜੀ ਹੈਗੀ ਹੈ ਇਹ ਬੀਐਨਐਸ ਦੇ ਤਹਿਤ ਐਫਆਈਆਰ ਦਰਜ ਕੀਤੀ ਜਾਂਦੀ ਹੈ ਤੇ ਐਫਆਈਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਮੀਆਂਪੁਰ ਚੰਗਰ ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਹੀ ਅਸੀਂ 9 ਤਰੀਕ ਨੂੰ ਗ੍ਰਿਫਤਾਰ ਕਰ ਲੈਣੇ ਆਏ ਹਾਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਮੁਹਿਕ ਤਾ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਹ ਤੀ ਤੋਂ ਸਾਨੂੰ ਮਿਲ ਜਾਂਦਾ ਤੇ ਸੈਕਿੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ ਦੋਸ਼ੀ ਇੱਕ ਅਰੈਸਟ ਹੋ ਗਿਆ ਦੂਜੇ ਦੀ ਗ੍ਰਿਫਤਾਰੀ ਬਾਕੀ ਹੈ ਤੇ ਇਹ ਸਾਰਾ ਇਨਸੀਡੈਂਟ ਹੈ ਜੀ ਕਿਹੜੇ ਤਰੀਕ ਦੀ ਘਟਨਾ ਜੀ ਸੀ 7 ਤਰੀਕ ਦੀ ਘਟਨਾ ਸੀਗੀ ਜੀ ਤੇ ਇਸ ਦੇ ਉੱਤੇ ਜਿਹੜਾ ਹੈਗਾ 8 ਤਰੀਕ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਆ ਤੇ 9 ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ ਜਿਹੜਾ ਪਹਿਲਾ ਦੋਸ਼ੀ ਆ ਮੋਟਰਸਾਈਕਲ ਵੀ ਚੋਰੀ ਹੋਤੀ ਸੀ ਇਹਦਾ ਬਾਅਦ ਦਾ ਸੀ ਇਹਨੇ ਇਸਤੇਮਾਲ ਕੀਤਾ ਉਹ ਸਾਨੂੰ ਜਿੰਨਾ ਪਤਾ ਲੱਗਾ ਜੀ ਇਹ ਨੰਬਰ ਪਲੇਟ ਹੋਰ ਲੱਗੀ ਹੋਈ ਆ ਉਹਦੀ ਆਥੈਂਟੀਸਿਟੀ ਅਸੀਂ ਵੈਰੀਫਾਈ ਕਰ ਰਹੇ ਆ ਪਹਿਲਾਂ ਜਿਹੜੇ ਦਾਕੂ ਜੀ ਪੇਸ਼ ਕਰਤਾ ਜੀਗਾ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜੀ ਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ ਬਾਕੀ ਅਸੀਂ ਹੋਰ ਵੀ ਅੱਗੇ ਡੀਪ ਪੁਚ ਵਿੱਚ ਜਾ ਰਹੀ ਹੈ ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋ ਸ਼ਿਕਰਫਤਾਰ ਆ ਪਹਿਲਾ ਵੀ ਮਾਮਲੇ ਦਰਜ ਹੈ ਜਿਹੜੇ ਹਾਂਜੀ ਇਹਨਾਂ ਦੇ ਉੱਤੇ ਜੀ ਦੋਨਾਂ ਦੇ ਉੱਤੇ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੋਇਆ ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ ਇਹ ਬ੍ਰਾਹਮਣਤ ਹੋਈ ਜੀ ਕਾਰ ਜਿਹੜੀ ਹਾਂਜੀ ਕਿਸਨੇ ਜਿੱਦਿ ਸਨੈਚਡ ਕਾਰ ਹੈਗੀ ਜੀ ਇਹ ਸਾਨੂੰ ਮੀਆਪੁਰ ਚਾਂਗਰ ਦੇ ਕੋਲ ਜਾ ਕੇ ਆਸੇ ਪਾਸ ਜੰਗਲ ਦੇ ਏਰੀਆ ਦੇ ਵਿੱਚੋਂ ਬ੍ਰਾਹਮਣਤ ਹੋਈ ਹੈ ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ ਕਿੱਥੇ ਵੇਚਦੇ ਸੀਗੇ ਜਿਹੜੀ ਗੱਡੀਆਂ ਸਨੇਚ ਕਰ ਲਈ ਸੀ ਉਹ ਪਤਾ ਲੱਗੇ ਉਹ ਸਾਰਾ ਕੁਝ ਹਜੇ ਤਫਤੀਸ਼ ਦਾ ਵਿਸ਼ਾ ਜੀ ਦੌਰਾਨੇ ਤਫਤੀਸ਼ ساری ਗੱਲ ਕਲੀਅਰ ਕਰਾਂਗੇ ਜਾਨੀ ਕੋਈ ਡਾਕੂਮੈਂਟ ਕੋਈ ਬਣਾਉਣ ਦਾ ਐਵੀਡੈਂਸ ਦਾ ਜਿੱਦਾਂ ਗੱਡੀ ਸਨੇਚ ਕੀਤੀ ਉਦੋਂ ਬਰਡ ਆਫ ਫੋਟੋ ਬਣਾਉਂਦੇ ਸੀ ਕੋਈ ਇਸ ਤਰ੍ਹਾਂ ਹੀ ਸਾਹਮਣੇ ਆ ਸਕਦਾ ਨਹੀਂ ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹ ਜੀ ਆਈ ਜੀ ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ ਠੀਕ ਹੈ